ਇੱਕ ਜੇਈ ਸਾਹਿਬ ਨੇ, ਗੁਰਸਿੱਖ ਬੰਦੇ ਨੇ, ਗੁਰਪਾਲ ਸਿੰਘ ਜੀ, ਉਹਨਾਂ ਦੀ ਕਿਸੇ ਨੇ ਪੱਗ ਲਾਤੀ ਆ ਅਤੇ ਉਹ ਨਾਂ ਖੈਰ ਲੈ ਰਹੇ ਨੇ ਮਨਜਿੰਦਰ ਲਾਲਪੁਰਾ ਹੋਰਾਂ ਦਾ, ਐਮ ਐਲ ਏ ਸਾਹਿਬ ਦਾ, ਕਹਿੰਦੇ ਕਿ ਉਹਨਾਂ ਦਾ ਕੋਈ ਰਿਸ਼ਤੇਦਾਰ ਹੈ, ਉਹਨੇ ਕਿਤੇ ਤੌਰ 'ਤੇ ਆ ਕੇ ਉਹਨਾਂ ਦੇ ਕੋਈ ਮਾਰ ਕੁੱਟ ਵੀ ਕੀਤੀ, ਪੱਗ ਵੀ ਲਾਹੀ। ਇਹ ਆਪਾਂ ਤਾਂ ਪਹਿਲਾਂ ਹੀ ਵੇਖ ਰਹੇ ਸੀਗੇ ਕਿ ਜਦੋਂ ਥੋੜ੍ਹਾ ਜਿਹਾ ਕਿਸੇ ਨੂੰ ਪਾਵਰ ਮਿਲ ਜਾਂਦੀ ਹੈ ਜਾਂ ਉਹ ਥੋੜ੍ਹਾ ਜਿਹਾ ਕਿਤੇ ਨਾਲ ਜੁੜਿਆ ਹੁੰਦਾ ਤਾਂ ਉਹ ਪਤਾ ਨਹੀਂ ਕਿਉਂ ਉਸ ਜਿਹੜੀ ਪਾਵਰ ਹੁੰਦੀ ਹੈ, ਉਹ ਤਾਕਤ ਹੁੰਦੀ ਹੈ, ਉਹਨੂੰ ਗਲਤ ਤਰੀਕੇ ਨਾਲ ਹੀ ਵਰਤਣਾ ਸ਼ੁਰੂ ਕਰ ਦਿੰਦੇ ਆ। ਇੱਥੇ ਵੀ ਉਹੀ ਮਸਲਾ ਹੈ ਸਾਹਮਣੇ ਆ ਰਿਹਾ।
ਇਹ ਸਾਹਿਬ ਦੀ ਵੀਡੀਓ ਆਈ ਆ ਜਿਹਦੇ ਚ ਪੱਗ ਉਹਨਾਂ ਨੇ ਹੱਥ 'ਚ ਫੜੀ ਆ, ਉਹ ਨਾਮ ਲੈ ਰਹੇ ਨੇ Manjinder Singh Lalpura, ਜਿਹੜੇ ਕਿ ਐਮਐਲਏ ਨੇ, ਮਾਝੇ ਦੇ ਚਰਚਿਤ ਐਮਐਲਏ ਨੇ ਖਡੂਰ ਸਾਹਿਬ ਤੋਂ।
ਜੀ। ਹੂੰ ਜੀ, ਹੂੰ
ਉਹ ਕਹਿ ਰਹੇ ਕਿ ਉਹਨਾਂ ਦੇ ਰਿਸ਼ਤੇਦਾਰ ਸ਼ਾਇਦ ਬ੍ਰਦਰ ਇਨ ਲਾ, ਕਿ ਉਹਨੇ ਕੁੱਟਮਾਰ ਕੀਤੀ ਆ ਤੇ ਬਾਅਦ ਦੇ ਵਿੱਚ ਪੱਗ ਲਾਹੀ ਆ।
ਜੀ, ਹਾਂ, ਉਹਦਾ ਵੀ ਨਾਮ ਉਹ ਲੈ ਰਹੇ ਨੇ, Baldev Singh Gora ਸ਼ਾਇਦ
ਨਹੀਂ, ਮੈਨੂੰ ਨਾਮ ਦਾ ਨਹੀਂ ਪਤਾ, ਪਿੰਡ ਪਿੰਡ ਵੇਈ ਪੂਈਆਂ ਸ਼ਾਇਦ ਉਹਦਾ ਇਹ ਸਾਰਾ ਘਟਨਾਕ੍ਰਮ ਹੈ।
ਜੀ, ਬਲਦੇਵ ਸਿੰਘ ਗੋਰਾ ਉਹਨਾਂ ਦਾ। ਹੂੰ ਜੀ। ਹੂੰ
ਦੇਖੋ, ਗੱਲ ਇਹ ਆ ਕਿ ਅੱਗੇ ਵੀ ਲਾਲਪੁਰਾ ਸਾਹਿਬ ਦੇ ਕੁਝ ਵਿਵਾਦ ਜਿਹੜੇ ਆਪਾਂ ਦੇਖੇ ਆ ਮਾਇਨੇ ਗਾਲੇ 'ਚ, ਜਿੱਥੇ ਗੁਰਮੀਤ ਸਿੰਘ ਚੌਹਾਨ ਨੂੰ ਬਦਲ ਦਿੱਤਾ ਗਿਆ ਸੀਗਾ, ਫਿਰ ਪੁਲਿਸ ਨੇ ਜਿਹੜੀ ਜਾਂਦਿਆਂ ਵਿਦਾਇਗੀ ਵੇਲੇ ਉਹਨਾਂ ਤੇ ਪੁਸ਼ਪ ਵਰਖਾ ਕੀਤੀ, ਫੁੱਲਾਂ ਦੀ ਵਰਖਾ ਕੀਤੀ, ਉਹ ਬੜੀ ਚਰਚਾ 'ਚ ਰਹੀ।
ਹੂੰ ਜੀ, ਹੂੰ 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 ਬਿਲਕੁਲ ਚਰਚਾ 'ਚ ਰਹੀ ਜਿਹੜੀ। ਜੀ।
ਫਿਰ ਇਸ ਤੋਂ ਇਲਾਵਾ ਉਹ ਇਹਨਾਂ ਦੇ ਕੋਈ ਸਾਥੀ ਸਨ, ਉਹਨਾਂ ਦੀ ਫੈਕਟਰੀ ਦਾ ਵੀ ਕਾਫੀ ਰੌਲਾ ਪਿਆ।
ਜੀ।
ਚਲੋ, ਉਹ ਵਿਵਾਦ ਪਾਸਟ ਦੇ ਆ।
ਹੂੰ
ਹੁਣ ਇਹ ਜਿਹੜੀ ਵੀਡੀਓ ਵਾਇਰਲ ਹੋਈ ਤੇ ਤੁਹਾਨੂੰ ਪਤਾ ਹੀ ਆ, ਜਦੋਂ ਅੱਜ ਕੱਲ੍ਹ ਵੀਡੀਓ ਵਾਇਰਲ ਹੁੰਦੀ ਆ, ਕੋਈ ਗੁਰਸਿੱਖ ਹੋਵੇ ਉਹ ਇਹ ਦਾਅਵਾ ਕਰੇ ਕਿ ਕਕਾਰਾਂ ਦੀ ਬੇਅਦਬੀ ਹੋ ਗਈ ਹੈ, ਜ਼ਾਹਰਾ ਜਿਹੀ ਗੱਲ ਹੈ ਕਿ ਬੰਦਿਆਂ ਦੀ ਸਹਿਮਤੀ ਜਿਹੜੀ ਉਹ ਜੁੜੇਗੀ ਜੁੜੇਗੀ। ਔਰ ਖਾਸ ਤੌਰ ਤੇ ਜਦੋਂ ਸੱਤਾਧਾਰੀ ਧਿਰ ਤੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਆ ਤਾਂ ਸਭ ਉਹ ਫਿਰ ਤੁਹਾਨੂੰ ਪਤਾ ਨਾ, ਆਕਰੋਸ਼ ਕਹਿ ਲਓ, ਗੁੱਸਾ ਕਹਿ ਲਓ, ਰੋਹ ਕਹਿ ਲਓ, ਉਹ ਦੁੱਗਣਾ ਹੁੰਦਾ ਹੈ।
ਜੁੜੇ ਬਿਲਕੁਲ। ਹੂੰ ਦੁੱਗਣਾ ਹੁੰਦਾ ਹੈ, ਬਿਲਕੁਲ।
ਲੋਕ ਇਹ ਕਹਿੰਦੇ ਆ ਕਿ ਤੁਹਾਨੂੰ ਪਾਵਰ ਜਿਹੜੀ ਹੈ, ਜਿਵੇਂ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਕਿ ਪਾਵਰ ਤੁਹਾਨੂੰ ਪੱਗਾਂ ਲਵਾਉਣ ਵਾਸਤੇ ਨਹੀਂ ਦਿੱਤੀ, ਬਲਕਿ ਪੱਗਾਂ ਸਿਰਾਂ ਤੇ ਟਿਕਾਉਣ ਵਾਸਤੇ ਦਿੱਤੀ ਆ ਕਿ ਪੱਗਾਂ, ਹਾਂਜੀ, ਪੱਗਾਂ ਦੀ ਸ਼ਾਨ ਬੁਲੰਦ ਕਰੋ।
ਹੂੰ ਟਿਕਾਉਣ ਵਾਸਤੇ, ਸਜਾਉਣ ਵਾਸਤੇ। ਜੀ।
ਤਾਂ ਗੁੱਸਾ ਤਾਂ ਫਿਰ ਜ਼ਾਹਰਾ ਜਿਹੀ ਗੱਲ ਆ। ਪਰ ਦੇਖੋ, ਇਸ ਮਾਮਲੇ ਦੇ ਵਿੱਚ ਹੁਣ ਚਲੋ ਉਹ ਕਹਿ ਰਹੇ ਨੇ ਜੀ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਭੇਜੀ ਹੈ ਜਾਂ ਭੇਜਾਂਗੇ, ਉਹ ਠੀਕ ਹੈ, ਜਾਂਚ ਇਹਦੀ ਹੋਣੀ ਚਾਹੀਦੀ ਆ।
ਹੂੰ ਬੇਸ਼ੱਕ।
ਪਰ ਮੇਰੇ ਖਿਆਲ ਦੇ ਨਾਲ ਉਹਨਾਂ ਨੇ ਐਮ ਐਲ ਆਰ ਵੀ ਨਹੀਂ ਕਟਵਾਈ ਜੇਈ ਸਾਹਿਬ ਨੇ। ਜੇ ਕੁੱਟਮਾਰ ਹੋਈ ਹੈ ਤਾਂ ਸਭ ਐਮ ਐਲ ਆਰ ਕਟਵਾਉਣੀ ਜ਼ਰੂਰੀ ਹੁੰਦੀ ਹੈ, ਮੈਂ ਤੇ ਜਿੰਨਾ ਕੁ ਸੁਣ ਰਿਹਾ ਸੀਗਾ।
ਹੂੰ ਜੀ। ਹੂੰ
ਦੂਜੀ ਗੱਲ, ਦੂਜਾ ਪੱਖ ਜਿਹੜਾ ਹੈ ਉਹ ਇਹ ਕਹਿ ਰਿਹਾ, ਐਮ ਐਲ ਏ ਦਾ ਧੜਾ ਇਹ ਗੱਲ ਕਹਿ ਰਿਹਾ ਕਿ ਦਰਅਸਲ ਕੀ ਹੈ ਕਿ ਇਹਨਾਂ ਦੀਆਂ ਇੱਕ ਦੋ ਸ਼ਿਕਾਇਤਾਂ ਪਹਿਲਾਂ ਚੱਲ ਰਹੀਆਂ ਸਨ
ਹੂੰ
ਤੇ ਤੀਸਰਾ ਕਿਸੇ ਦੁਕਾਨ ਤੇ ਗਏ ਨੇ ਤੇ ਉਹ ਐਸੀ ਭਾਈਚਾਰੇ ਨਾਲ ਸੰਬੰਧਿਤ ਸੀਗੇ, ਸ਼ਾਇਦ ਉਹ ਵੀ ਸ਼ਿਕਾਇਤ ਉਹਨਾਂ ਨੇ ਦਰਜ ਕਰਵਾਈ ਹੋਵੇਗੀ, ਮੈਨੂੰ ਪਤਾ ਨਹੀਂ ਹੈ, ਕਿ ਉੱਥੇ ਤਾਂ ਠਾਂ ਹੋਏ ਆ।
ਜੀ। ਹੂੰ
ਠੀਕ ਹੈ ਜੀ, ਤੇ ਸਰਪੰਚ ਨੇ ਆ ਕੇ ਮਤਲਬ ਕਿ ਉੱਥੇ ਜੋ ਵੀ ਗੱਲਬਾਤ ਹੋਈ ਹੈ, ਕੋਈ ਕੁੱਟਮਾਰ ਦਾ ਮਸਲਾ ਨਹੀਂ ਹੋਇਆ, ਗੱਲਬਾਤ ਜੋ ਵੀ ਹੋਈ ਹੈ, ਹੁਣ ਕੀ ਹੋਈ ਆਪਾਂ ਕੋਲ ਨਹੀਂ ਸੀਗੇ।
ਹੂੰ। ਜੀ, ਉਹ ਤੇ ਆਪ ਹੀ ਕਹਿ ਰਹੇ ਸੀ ਵੀਡੀਓ ਬਣਾਉਣ ਨਹੀਂ ਦਿੱਤੀ।
ਯਾਨੀ ਦੂਜੀ ਧਿਰ ਕਹਿੰਦੀ ਆ ਕਿ ਇਹਨਾਂ ਨੇ ਜਦੋਂ ਦੇਖਿਆ ਕਿ ਉਹ ਜਿਹੜੇ ਐਸਸੀ ਭਾਈਚਾਰੇ ਵਾਲੇ ਸੀ ਉਹ ਸ਼ਿਕਾਇਤ ਕਰਨ ਨੂੰ ਫਿਰਦੇ ਆ, ਕਿਉਂਕਿ ਇਹਨਾਂ ਨੇ ਕੁਝ ਸ਼ਬਦ ਉਹਨਾਂ ਪ੍ਰਤੀ ਜਿਹੜੇ ਆ ਉਹ ਇਤਰਾਜ਼ਯੋਗ ਬਦਲੇ ਵਰਤੇ ਆ, ਤੇ ਉਹਨਾਂ ਦਾ ਕੋਈ ਬਕਾਇਆ ਸੀਗਾ ਤੇ ਉਹ ਕਹਿੰਦੇ ਸੀ ਦੋ ਤਿੰਨ ਕਿਸ਼ਤਾਂ 'ਚ ਅਸੀਂ ਭਰ ਦਿਆਂਗੇ।
ਹੂੰ। ਜੀ।
ਮਤਲਬ ਕਿ ਇਹ ਕਹਿੰਦੇ ਸੀ ਕਿ ਬਕਾਇਆ ਭਰੋ, ਤੇ ਇੱਥੋਂ ਤਲਖੀ ਹੋਈ ਆ।
ਹੂੰ।
ਤੇ ਇਹਨਾਂ ਨੇ ਜਦੋਂ ਦੇਖਿਆ ਕਿ ਮੇਰੇ ਤੇ ਕਿਤੇ ਐਸਸੀ ਐਸਟੀ ਐਕਟ ਦੇ ਤਹਿਤ ਪਰਚਾ ਨਾ ਹੋ ਜਾਵੇ, ਤੇ ਇਹਨਾਂ ਨੇ ਇਹ ਵੀਡੀਓ ਪਾਈ ਆ।
ਜੀ।
ਮਤਲਬ ਕਿ ਦੋਨਾਂ ਧਿਰਾਂ ਦੇ ਅਲੱਗ-ਅਲੱਗ ਕਹਿ ਲਓ ਕਿ ਦੋਸ਼ ਜਾਂ ਪੱਖ ਨੇ ਇਸ ਮਾਮਲੇ ਦੇ ਵਿੱਚ।
ਹੂੰ।
ਪਰ ਮੇਰਾ ਮੰਨਣਾ ਕਿ ਜੇ ਜੇਈ ਸਾਹਿਬ ਦੇ ਨਾਲ ਕੁੱਟਮਾਰ ਹੋਈ ਹੈ, ਉਹਨਾਂ ਨੂੰ ਐਮ ਐਲ ਆਰ ਕਟਵਾਉਣੀ ਚਾਹੀਦੀ ਹੈ, ਪੁਲਿਸ ਮੁਕੱਦਮਾ ਹੋਣਾ ਚਾਹੀਦਾ, ਜਾਂਚ ਪੜਤਾਲ ਹੋਵੇ।
ਜੀ।
ਤੇ ਜੇ ਉੱਥੇ ਹੁਣ ਇਦਾਂ ਦੀ ਕੋਈ ਗੱਲ ਹੋਈ ਆ, ਕੋਈ ਸੀਸੀਟੀਵੀ ਕੈਮਰੇ ਜਾਂ ਉੱਥੇ ਕੋਈ ਪ੍ਰਤੱਖਦਰਸ਼ੀ ਤੇ ਪਿੰਡ 'ਚ ਹੁੰਦੇ ਹੀ ਆ ਨਾ, ਠੀਕ ਹੈ ਜੀ, ਉਹਨਾਂ ਦੇ ਬਿਆਨ ਦਰਜ ਕਰਕੇ ਕਾਨੂੰਨੀ ਕਾਰਵਾਈ ਤੇ ਹੋਣੀ ਚਾਹੀਦੀ ਹੈ।
ਹੂੰ। ਜੀ, ਹੁੰਦਾ ਹੀ ਹੈ ਬਿਲਕੁਲ। ਹੂੰ।
ਮੇਰਾ ਮੰਨਣਾ ਕਿ ਜੇ ਇਦਾਂ ਪੱਗ ਲਾਹੀ ਗਈ ਹੈ ਕਿਸੇ ਗੁਰਸਿੱਖ ਦੀ, ਠੀਕ ਹੈ ਨਾ ਜੀ, ਤਾਂ ਫਿਰ ਉਹਦੀ ਧਾਰਮਿਕ ਜੋ ਵੀ ਕਾਰਵਾਈ ਪਰੰਪਰਾ ਦੇ ਬਣ ਮੁਤਾਬਕ ਬਣਦੀ ਆ ਉਹ ਵੀ ਹੋਣੀ ਚਾਹੀਦੀ ਹੈ।
ਹੂੰ। ਜੀ। ਹੂੰ, ਹੋਣੀ ਚਾਹੀਦੀ।
ਮੈਂ ਇਸ ਹੱਕ 'ਚ ਆ, ਪਰ ਕਿਉਂਕਿ ਦੋਨੇ ਪੱਖ ਜਿਹੜੇ ਉਹ ਇੱਕ ਦੂਜੇ ਤੇ ਦੋਸ਼ ਲਾ ਰਹੇ ਆ, ਦੋਨੇ ਧੜੇ, ਤਾਂ ਇਹ ਨਿਸਤਾਰਾ ਕਰਨਾ ਹੁਣ ਔਖਾ।
ਜੀ ਜੀ ਜੀ। ਹੂੰ।
ਪਰ ਜਿਸ ਹਾਲਤ ਦੇ ਵਿੱਚ ਉਹ ਗੁਰਸਿੱਖ ਖੜਾ ਹੈ ਤਾਂ ਬਿਲਕੁਲ ਹਮਦਰਦੀ ਤਾਂ ਉਹਦੇ ਨਾਲ ਜਾਂਦੀ ਆ। ਇੱਦਾਂ ਹੋਇਆ ਤਾਂ ਮੈਂ ਜਿਵੇਂ ਕਿਹਾ ਕਿ ਜਦੋਂ ਸੱਤਾਧਾਰੀ ਜਾਂ ਕਹਿ ਲਓ ਸੱਤਾਧਾਰੀਆਂ ਦੇ ਕਿਸੇ ਰਿਸ਼ਤੇਦਾਰ ਨਾਲ ਗੱਲ ਜੁੜਦੀ ਹੈ ਨਾ, ਫਿਰ ਲੋਕ ਰੋਹ ਜਿਹੜਾ ਫਿਰ ਬਹੁਤ ਜ਼ਿਆਦਾ ਤੀਖਣ ਹੋ ਜਾਂਦਾ, ਤੀਖਣ ਹੋ ਜਾਂਦਾ ਕਿ ਇਹਨਾਂ ਬੰਦਿਆਂ ਨੇ ਯਾਰ ਆਪਦੀ ਮੱਤ ਮਾਰ ਲਈ ਆ, ਕਿ ਇਹਨਾਂ ਨੂੰ ਕੁਝ ਸੁੱਝਦਾ ਓੜਦਾ ਹੀ ਨਹੀਂ ਹੈ, ਕਿ ਇਹ ਤੇ ਬਿਲਕੁਲ ਅੰਨ੍ਹੇਵਾਹ ਚੱਲ ਪਏ ਨੇ।
ਜੀ। ਹੂੰ। ਤੀਖਣ ਹੋ ਜਾਂਦਾ ਬਿਲਕੁਲ, ਜੁੜ ਜਾਂਦੇ ਲੋਕ ਨਾਲ। ਹੂੰ। ਜੀ।
ਫਿਰ ਤੁਹਾਨੂੰ ਪਤਾ ਹੈ ਕਿ ਦੂਜੀਆਂ ਦਲੀਲਾਂ ਜਿਹੜੀਆਂ ਬੇਅਸਰ ਜਿਹੀਆਂ ਹੋ ਜਾਂਦੀਆਂ ਨੇ।
ਹੂੰ, ਬਿਲਕੁਲ ਮਿੰਟੂ ਜੀ, ਬਿਲਕੁਲ। ਅ, ਕਾਫੀ ਦੋਸਤ ਕਹਿ ਰਹੇ ਨੇ ਕਿ ਜੱਗੀ ਜੌਹਲ ਬਾਰੇ ਗੱਲ ਕਰਿਓ, ਆਪਾਂ ਜਾਂਦੇ ਜਾਂਦੇ ਦੋ ਮਿੰਟ ਗੱਲ ਕਰਾਂਗੇ।
ਨਹੀਂ ਦੇਖੋ, ਜੱਗੀ ਜੌਹਲ ਇੱਕ ਕੇਸ ਚੋਂ ਬਰੀ ਹੋਇਆ, ਹਾਲੇ ਬਾਕੀ ਕੇਸ ਪਏ ਨੇ, ਤਾਂ ਬਰੀ ਕੇਸ ਹੋਣ ਦੀ ਖਬਰ ਹੈ ਜੀ, ਬਸ ਆਹੀ ਹੈ।
ਜੀ। ਹੂੰ।
ਬਾਘਾ ਪੁਰਾਣਾ ਕੇਸ ਸੀਗਾ ਸ਼ਾਇਦ।
ਜੀ।
ਹਾਂਜੀ ਹਾਂਜੀ, ਹਾਲੇ ਦੂਜੇ ਕੇਸ ਪੈਂਡਿੰਗ ਹੈ, ਤਾਂ ਰਿਹਾਈ ਨਹੀਂ ਹੁੰਦੀ ਹੁੰਦੀ, ਠੀਕ ਹੈ ਜੀ, ਜਦੋਂ ਤੱਕ ਦੂਜੇ ਕੇਸ ਨਹੀਂ ਨਿਬੜਦੇ।
ਜੀ ਜੀ। ਹੂੰ।